ਸ਼ਹਿਰ ਧਾਰੀਵਾਲ ਦੇ ਨਜ਼ਦੀਕੀ ਔਰ ਹਲਕਾ ਬਟਾਲਾ ਦੇ ਵਿੱਚ ਪੈਂਦੇ ਵੱਡੇ ਪਿੰਡ ਕਲੇਰ ਕਲਾਂ ਦੇ ਮੌਜੂਦਾ ਸਰਪੰਚ ਸੁਧੀਰ ਚਾਬਾ ਨੇ ਬੀਡੀਪੀਓ ਧਾਰੀਵਾਲ ਉੱਪਰ ਉਸ ਨਾਲ ਦਫ਼ਤਰ ਵਿੱਚ ਗੁੰਡਾਗਰਦੀ ਕਰਨ ਅਤੇ ਝੂਠਾ ਪਰਚਾ ਦਰਜ ਕਰਾਉਣ ਦੇ ਆਰੋਪ ਲਗਾਏ ਹਨ। ਉਹਨਾਂ ਕਿਹਾ ਕਿ ਉਹ ਬੀਡੀਪੀਓ ਦਫ਼ਤਰ ਵਿੱਚ 4 ਮਾਰਚ ਨੂੰ ਮੀਟਿੰਗ ਸੰਬੰਧੀ ਬੀਡੀਪੀਓ ਸਾਹਿਬ ਨੂੰ ਮਿਲਣ ਲਈ ਗਏ ਸਨ, ਜਿੱਥੇ ਬੀਡੀਪੀਓ ਗੁਰਮੀਤ ਸਿੰਘ ਨੇ ਉਸ ਦੇ ਨਾਲ ਧੱਕਾ ਮੁੱਕੀ ਕੀਤੀ ਅਤੇ ਬਾਅਦ ਵਿੱਚ ਪੁਲਿਸ ਨੂੰ ਸੱਦ ਕੇ ਉਸ ਉੱਪਰ ਝੂਠਾ ਪਰਚਾ ਦਰਜ ਕਰਵਾਇਆ ਗਿਆ। ਇਸ ਲਈ ਉਹਨਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਬੀਡੀਪੀਓ ਧਾਰੀਵਾਲ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਉਸ ਉੱਪਰ ਦਰਜ ਹੋਏ ਝੂਠੇ ਮਾਮਲੇ ਨੂੰ ਰੱਦ ਕੀਤਾ ਜਾਵੇ। ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਬੀਡੀਪੀਓ ਧਾਰੀਵਾਲ ਗੁਰਮੀਤ ਸਿੰਘ ਨੇ ਆਪਣੇ ਉੱਪਰ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਸਰਪੰਚ ਨੂੰ ਪਿੰਡ ਦੇ ਕੋਰਮ ਪੂਰੇ ਕਰਨ ਦੇ ਲਈ ਬੁਲਾਇਆ ਗਿਆ ਸੀ। ਸਰਪੰਚ ਨੇ ਦਫ਼ਤਰ ਵਿੱਚ ਆ ਕੇ ਉਹਨਾਂ ਨਾਲ ਦੁਰਵਿਵਹਾਰ ਕੀਤਾ ਅਤੇ ਉਸ ਦੀ ਵੀਡੀਓ ਬਣਾ ਰਿਹਾ ਸੀ, ਜਿਸ ਕਰਕੇ ਉਸ ਨੂੰ ਰੋਕਿਆ ਗਿਆ ਸੀ ਅਤੇ ਸਰਪੰਚ ਦਫ਼ਤਰ ਦੀ ਇੱਕ ਫਾਈਲ ਚੁੱਕ ਕੇ ਭੱਜਿਆ ਸੀ, ਜਿਸ ਕਰਕੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ ਸੀ ਅਤੇ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ।
ਧਾਰੀਵਾਲ ਮੁਰਦਾਬਾਦ! ਬੀਡੀਓ ਧਾਰੀਵਾਲ ਮੁਰਦਾਬਾਦ! ਝੂਠੇ ਪਰਚੇ ਕਰਾਉਣ ਵਾਲਾ ਤੁਹਾਡਾ ਰਹੇ ਕੱਖ ਨਾ। ਝੂਠੇ ਪਰਚੇ ਕਰਾਉਣ ਵਾਲਾ ਤੁਹਾਡਾ ਰਹੇ ਕੱਖ ਨਾ। ਜਿਹੜਾ ਸਰਪੰਚ ਨਾਲ ਖਹੂ, ਉਹਦਾ ਬੇੜਾ ਗਰਕ ਹੋਊ। ਜਿਹੜਾ ਸਰਪੰਚ ਨਾਲ ਖਹੂ, ਉਹਦਾ ਬੇੜਾ ਗਰਕ ਹੋਊ।
ਸੁਧੀਰ ਚਾਬਾ ਮੇਰਾ ਨਾਂ ਜੀ, ਸਰਪੰਚ ਪਿੰਡ ਕਲੇਰ ਕਲਾਂ ਤੋਂ। ਤੇ ਸਾਡਾ ਇਦਾਂ ਹੋਇਆ ਕਿ ਸਾਡੇ ਕੋਰਮ ਦਾ ਮਸਲਾ ਹੈਗਾ ਥੋੜ੍ਹਾ ਜਿਹਾ, ਤੇ ਬੀਡੀਪੀਓ ਸਾਹਿਬ ਹੋਣਾਂ ਨੇ ਸਾਨੂੰ ਚਿੱਠੀ ਪਾਈ ਆ ਸੋਮਵਾਰ ਦੇ 3 ਤਰੀਕ ਨੂੰ, ਮਾਰਚ ਦੀ ਨੂੰ, ਕਿ ਆਪਣੇ ਤੁਸੀਂ ਆਓ ਉੱਥੇ 10:30 ਵਜੇ ਸਵੇਰੇ। ਉਹ ਜਿਹੜੀ ਚਿੱਠੀ ਤੁਹਾਨੂੰ ਦੱਸਾਂਗੇ ਆਪਾਂ। ਤੇ ਉਹਦੇ ਵਿੱਚ ਅਸੀਂ ਸਵੇਰੇ ਜੇ 10:30 ਦਾ ਟਾਈਮ ਦਿੱਤਾ ਤੇ ਮੈਂ ਗਿਆ 2-2:30 ਵਜੇ। ਤੇ ਕਿਉਂਕਿ ਬੰਦੇ ਸਾਰੇ ਮੇਲੇ ਤੇ ਗਏ ਸੀਗੇ, ਚੋਲੇ ਦਾ ਮੇਲਾ ਚੱਲਣ ਡਿਆ ਸੰਗ ਦਾ, ਤੇ ਮੈਂ ਗਿਆ ਉੱਥੇ, ਜਾ ਕੇ ਮਿਲਿਆ ਵਾਂ ਤੇ ਮੀਟਿੰਗ ਚੱਲਣ ਦੇ ਪਹਿਲਾਂ ਮਨਰੇਗਾ ਦੀ ਘੰਟਾ ਉੱਥੇ ਮੈਂ ਵੇਟ ਕੀਤੀ ਆ। ਫਿਰ ਮੈਂ ਗਿਆ ਤੇ ਫਿਰ ਉਹਨਾਂ ਨੇ ਮੈਨੂੰ ਮਿਲੇ ਆ ਕੇ ਮੈਨੂੰ, ਤੇ ਮੈਂ ਮਿਲਿਆ ਤੇ ਮੈਨੂੰ ਆਂਹਦੇ, "ਹਾਂਜੀ ਤੁਸੀਂ?" ਮੈਂ ਦੱਸਿਆ ਕਿ ਮੈਂ ਪਿੰਡ ਕਲੇਰਾਂ ਤੋਂ ਆਇਆ, ਸਰਪੰਚ ਵਾਂ ਜੀ, ਤੇ ਤੁਹਾਨੂੰ ਸੱਦਿਆ ਅੱਜ। "ਹਾਂਜੀ, ਤੁਸੀਂ ਆਏ ਜੇ ਤੇ ਆਪਣਾ ਕਰੋ ਸਾਈਨ।" ਤੇ ਮੈਂ, "ਸਾਡੀ ਟੀਮ ਤੇ ਸਾਰੀ ਆਈ ਨਹੀਂ, ਸਾਡੇ ਸਾਰੇ ਮੈਂਬਰ ਤੇ ਗਏ ਮੇਲੇ ਤੇ, ਹੈਂ, ਸੰਗ ਦਾ ਮੇਲਾ ਚੱਲਣ ਡਿਆ ਵਾ, ਤੇ ਤੁਸੀਂ ਕੱਲ੍ਹ ਸ਼ਾਮਾਂ ਨੂੰ ਚਿੱਠੀਆਂ ਪਾਈਆਂ ਜੇ, ਹੈਂ, ਤੇ ਤੁਸੀਂ ਸਵੇਰ ਦਾ ਟਾਈਮ ਦੇ, 24 ਘੰਟੇ ਪੂਰੇ ਵੀ ਨਹੀਂ ਬਣਦੇ। ਬੰਦਾ ਕਾਗਜ਼ੀ ਕਾਰਵਾਈ ਕੋਈ ਵੀ ਚੱਲਦੀ ਆ, ਕੋਈ ਟਾਈਮ ਹੁੰਦਾ ਵਾ ਹਫ਼ਤੇ ਦਾ, 10 ਦਿਨਾਂ ਦਾ, ਤੇ 10 ਦਿਨ ਪਹਿਲਾਂ ਤੁਸੀਂ ਸਾਨੂੰ ਦੱਸੋ ਨਹੀਂ, ਤੇ 4 ਦਿਨ ਘੱਟ ਤੋਂ ਘੱਟ ਤੁਹਾਨੂੰ ਟਾਈਮ ਮਿਲੇ।" ਤੇ ਆਂਹਦੇ, "ਸਾਡੇ ਕੋਲ ਇੰਨਾ ਟਾਈਮ ਨਹੀਂ ਹੈਗਾ, ਅਸੀਂ ਹੋਰ ਵੀ ਕਈ ਕੰਮ ਕਰਨੇ, ਇਕੱਲੇ ਤੁਹਾਡੇ ਨਹੀਂ ਇਕੱਲੇ ਕੰਮ ਕਰਨੇ ਪਿੰਡ ਦੇ।" ਮੈਂ ਕਿਹਾ, "ਵੇਖੋ ਜੀ, ਤੁਸੀਂ ਵਿਕਾਸ ਵਾਸਤੇ ਬੈਠੇ ਜੇ ਤੇ ਅਸੀਂ ਵੀ ਪਿੰਡ ਦਾ ਵਿਕਾਸ ਕਰਨਾ, ਅਸੀਂ ਪਿੰਡ ਦੇ ਮਤਲਬ ਕਿ ਚੁਣੇ ਹੋਏ ਜਨਤਾ ਦੇ ਨੁਮਾਇੰਦੇ ਹਾਂ, ਤੇ ਅਸੀਂ ਕਿਹੜਾ ਕੋਈ ਆਪਣਾ ਪਰਸਨਲੀ ਕੰਮ ਕਰਨਾ ਵਾ।" ਤੇ ਆਂਹਦੇ, "ਤੁਸੀਂ ਸਾਡੇ ਕੋਲ ਇੰਨਾ ਕੰਮ ਨਹੀਂ, ਤੁਸੀਂ ਆਪਣੇ ਸਾਈਨ ਕਰੋ ਤੇ ਆਪਣਾ ਜਾਓ, ਜਿਹਨੇ ਹੋਰ ਵੀ ਆਉਣਾ ਉਹਨੂੰ ਭੇਜ ਦਿਓ ਆਪਣੇ ਮੈਂਬਰ ਨੂੰ।" ਮੈਂ, "ਇੱਥੇ ਮੈਂਬਰ ਤੇ ਕੋਈ ਵੀ ਨਹੀਂ ਆ, ਕੋਈ ਵਾਂਢੇ ਗਿਆ ਵਾ, ਕੋਈ ਮੇਲੇ ਤੇ ਗਿਆ ਵਾ, ਕੋਈ ਕਿਤੇ ਗਿਆ ਵਾ।" ਆਂਹਦਾ, "ਫਿਰ ਸਾਨੂੰ ਨਹੀਂ ਪਤਾ ਇੰਨਾ ਕੰਮ, ਤੁਸੀਂ ਆਪਣਾ ਕੰਮ ਕਰੋ।"
ਤੇ ਮੈਂ ਕਿਹਾ ਆਪਣੇ ਬੀਡੀਓ ਸਾਹਿਬ, ਤੁਸੀਂ ਪਹਿਲਾਂ ਵੀ ਸਾਡੇ ਨਾਲ ਇੱਦਾਂ ਡੀਲ ਕੀਤਾ ਵਾ। ਪਹਿਲਾਂ ਸਾਡਾ ਚੱਕਰ ਚੱਲਦਾ ਸੀਗਾ ਕਿ ਸਾਨੂੰ ਤੁਸੀਂ ਸੈਕਟਰੀ ਨਹੀਂ ਦੇ ਤੇ ਸੈਕਟਰੀ ਹਜੇ ਤੱਕ ਵੀ ਨਹੀਂ ਸਾਨੂੰ ਪਤਾ ਤੁਹਾਨੂੰ ਸੈਕਟਰੀ ਸਾਡਾ ਹੈ ਕਿਹੜਾ ਵਾ। ਕਦੀ ਸੋਨੂ ਸੈਕਟਰੀ ਦੇ ਦਿੰਦੇ, ਕਦੀ ਕੋਈ ਹੋਰ ਦੇ ਦਿੰਦੇ ਜੇ, ਤੇ ਸਾਨੂੰ ਸਮਝ ਨਹੀਂ ਲੱਗਦੀ। ਜੇ ਸੋਨੂ ਨੂੰ ਪੁੱਛਦੇ ਆ, ਉਹ ਆਂਦਾ ਮੇਰੇ ਕੋਲ ਚਾਰਜ ਖੋਹ ਲਿਆ ਵਾ। ਜੇ ਕਿ ਦੂਜੇ ਨੂੰ ਪੁੱਛਦੇ ਆ, ਉਹ ਆਂਦਾ ਮੈਂ ਹਜੇ ਤੱਕ ਚਾਰਜ ਲਿਆ ਹੀ ਨਹੀਂ ਆ। ਤੇ ਸਾਨੂੰ ਇੱਦਾਂ ਬੜਾ ਇਹਨਾਂ ਨੇ ਹਰਾਸ ਕੀਤਾ ਜੀ ਇਹਨਾਂ ਨੇ, ਬੀਡੀਓ ਸਾਹਿਬ ਉਹਨਾਂ ਨੇ। ਵੀਡੀਓ ਜੇ ਮੈਂ ਬਣਾਉਂਦਿਆਂ ਵਾਂ ਤੇ ਉਹਨਾਂ ਨੂੰ ਪਤਾ ਲੱਗ ਗਿਆ ਜੀ ਇਹ ਵੀਡੀਓ ਬਣਾਉਂਦਿਆਂ ਲੱਗੇ, ਮੈਡਮ ਦੱਸਤਾ, ਤੇ ਉਹ ਝਪਟ ਕੇ ਮੇਰੇ ਫੋਨ ਨੂੰ ਪਏ ਆ। ਤੇ ਮੈਂ ਫਿਰ ਉੱਥੋਂ ਨਿਕਲਣ ਦੀ ਕੀਤੀ ਕਿ ਮੈਂ ਆਪਣਾ ਪਹਿਲਾਂ ਦੇਖੋ ਜੇ ਮੈਂ ਸੇਫਟੀ ਜਿਹੜੀ ਆਪਣਾ, ਹਾਂਜੀ।
ਮਾਰਿਆ ਵੀ ਦੋਵਾਂ?
ਵੇਖੋ, ਉਹਨਾਂ ਦੋ ਬੰਦੇ ਆਪਣੇ ਬਾਹਰ ਸੀਗੇ, ਇੱਕ ਆਪਣਾ ਸੋਨੂ ਸੈਕਟਰੀ ਸੀਗਾ, ਇੱਕ ਸਰਜੀਤ ਸੀਗਾ, ਤੇ ਦੋ ਤਿੰਨ ਜਿਹੜੇ ਸੀਗੇ ਉਹ ਤੇ ਮੈਂ ਨਾਂ ਤੋਂ ਨਹੀਂ ਜਾਣਦਾ। ਤੇ ਉਹ ਸਾਰਿਆਂ ਨੇ ਮੈਨੂੰ ਉੱਥੇ ਧੱਕਾ ਮੁੱਕੀ ਤੇ ਘਸੁੰਨ ਮੁੱਕੀ ਕਰਨ ਦੀ ਕੋਸ਼ਿਸ਼ ਕੀਤੀ ਤੇ ਮੈਂ ਫਿਰ ਉੱਥੋਂ ਨਿਕਲਿਆ।
ਪਰਚਾ ਕੀ ਕਰਾਇਆ ਗਿਆ ਤੁਹਾਡੇ ਤੋਂ?
ਪਰਚਾ ਵੇਖੋ 353 ਦਾ ਉਹਨਾਂ ਨੇ ਕਰਿਆ, 186 ਤੱਕ, ਕਿ ਇਹਨਾਂ ਇੱਕ ਕਾਗਜ਼ੀ ਮਤਲਬ ਫਾਈਲਾਂ ਪਾੜੀਆਂ, ਇਹਦਾ ਕੁਛ ਕੀਤਾ ਵਾ। ਤੇ ਇੱਥੋਂ ਤੱਕ ਕਿ ਮੈਂ ਤੇ ਵੇਖੋ ਉੱਥੇ ਆਪਣੇ ਤੇ ਬੈਠਾ ਵਾਂ, ਉਹਨਾਂ ਦੇ ਗੱਲਬਾਤ ਕਰਦੇ ਆ ਬੜੇ ਆਰਾਮ ਨਾਲ। ਤੇ ਜਿੱਦਾਂ ਇਹਨਾਂ ਦਾ ਪਲਾਨ ਹੁੰਦਾ, ਜਿਹੜੇ ਬੰਦੇ ਉੱਥੇ ਬਾਹਰ ਬਿਠਾਏ, ਮੈਂ ਤੇ ਉੱਥੋਂ ਹਿਸਾਬ ਨਾਲ ਜਿੱਦਾਂ ਇਹਨਾਂ ਨੇ ਕੋਈ ਪਲਾਨ ਕੀਤਾ ਹੈਗਾ।
ਕਲੇਰ ਕਲਾਂ ਹੈ ਜੀ। ਮੈਂ ਮੈਂਬਰ ਪੰਚਾਇਤ ਦਾ ਮੈਂਬਰ ਹਾਂ ਜੀ।
ਜਿਹੜੀ ਸਾਰੀ ਘਟਨਾ ਵਾਪਰੀ ਆ, ਤੁਸੀਂ ਉਦੋਂ ਕਿੱਥੇ ਸੀ ਤੇ ਕੀ ਸਾਰੀ ਗੱਲਬਾਤ ਹੋਈ?
ਸਰ, ਮੈਂ ਉਦੋਂ ਆਪਣੇ ਕਿਸੇ ਦੀ ਮਤਲਬ ਕਿ ਮੈਰਿਜ ਸੀ, ਮੈਂ ਹਲਵਾਈ ਦਾ ਕੰਮ ਕਰਦਾ ਤੇ ਮੈਂ ਮੈਰਿਜ 'ਤੇ ਗਿਆ ਹਾਂ ਤੇ ਉਹਨਾਂ ਦਾ ਇੱਕ ਮੈਂਬਰ ਆਇਆ ਸੀ ਤੇ ਉਹ ਆ ਕੇ ਤੇ ਮੇਰੀ ਵਾਈਫ ਨੂੰ ਪੁੱਛਦਾ ਸੀ ਵੀ ਮਤਲਬ ਕਿ ਉਹ ਚਿੱਠੀ ਆਈ ਆ ਤੇ ਅਸੀਂ ਕਿਹਾ ਠੀਕ ਹੈ ਜੀ।
ਮੀਟਿੰਗ ਆਈ।
ਉਹਨਾਂ ਮੈਨੂੰ ਸੁਣਾ ਦਿੱਤਾ, ਮੈਂ ਚਲੋ ਠੀਕ ਹੈ। ਮੈਂ ਭਾਈ ਹੁਣਾਂ ਨਾਲ, ਸਰਪੰਚ ਸਾਹਿਬ ਨਾਲ ਗੱਲ ਕੀਤੀ ਵੀ ਮਤਲਬ ਕਿ ਇੱਦਾਂ ਦਾ ਆਏ ਸੀ, ਆਂਦੇ ਕੋਈ ਗੱਲ ਨਹੀਂ ਵੀ ਕੋਈ ਨਹੀਂ ਕਰ ਲਾਂਗੇ। ਉਹ 4 ਤਰੀਕ ਤੇ ਫਿਰ ਮੈਂ ਹੀ ਮੁੜ ਕੇ ਫਿਰ ਆਪਣੇ ਕੰਮ ਤੇ ਹਲਵਾਈ ਦੇ ਹੀ। ਤੇ ਵੀਰ ਜੀ ਆਪਣੇ ਸਰਪੰਚ ਸਾਹਿਬ ਜਿਹੜੇ ਉਹ ਆਂਦੇ ਕੋਈ ਨਹੀਂ, ਅਸੀਂ ਮੀਟਿੰਗ ਦਾ ਪਤਾ ਕਰ ਆਉਂਦੇ ਹਾਂ। ਤੇ ਇਹਨਾਂ ਦੇ ਨਾਲ ਕੋਈ ਨਹੀਂ ਉਹ ਵਕਤ, ਤੇ ਬਾਕੀ ਜਿਹੜੇ ਮੈਂਬਰ ਸੀ ਉਹ ਵੀ ਕੋ ਆਪਣੇ ਕੰਮਾਂ ਕਾਰਾਂ ਤੇ ਸੀ, ਕੋ ਮੇਲਾ ਵੇਖਣ ਗਏ ਸੀ, ਆਪਣਾ ਚੋਲਾ ਸਾਹਿਬ ਦਾ ਮੇਲਾ ਸੀ, ਤੇ ਇਸ ਕਰਕੇ ਉਹ ਵੀਰ ਜੀ ਸਰਪੰਚ ਸਾਹਿਬ ਜਿਹੜੇ ਉਹ ਇਕੱਲੇ ਗਏ। ਹਾਂਜੀ, ਸਾਰੀ ਪੰਚਾਇਤ ਦਾ ਲਿਖਿਆ ਜੀ ਮਹਾਰਾਜ।
ਕੀ ਲੱਗਦਾ ਕਿ ਇਹ ਗਲਤ ਕੀਤਾ ਗਿਆ ਇਹਨੂੰ?
ਇਹ ਬਹੁਤ ਮਤਲਬ ਕਿ ਗਲਤ ਕੀਤਾ ਗਿਆ ਹੈ।
ਝੂਠਾ ਪਰਚਾ।
ਇਹ ਝੂਠਾ ਪਰਚਾ ਕੀਤਾ ਵਾ।
ਧੱਕੇਸ਼ਾਹੀ।
ਇਹ ਸਾਰੀ ਧੱਕੇਸ਼ਾਹੀ ਹੋਈ ਹੈ ਜੀ ਸਾਰੀ ਪੰਚਾਇਤ ਨਾਲ ਜੀ।
ਇਹ ਸਰ ਮਾਮਲਾ ਹੈ ਵੀ ਇਹਨੂੰ ਸਾਨੂੰ ਜਿਹੜਾ ਇਹਨੂੰ ਅਸੀਂ ਨੋਟਿਸ ਭੇਜਿਆ ਸੀ ਸਰਪੰਚ ਤੇ ਸਮੂਹ ਪੰਚਾਇਤ ਨੂੰ 4/3 ਨੂੰ, ਵੀ ਦਫ਼ਤਰ ਆ ਕੇ ਆਪਣਾ ਹਾਜ਼ਰ ਹੋ, ਤੇਰਾ ਕੋਰਮ ਸਿੱਧ ਨਹੀਂ ਹੁੰਦਾ। ਉਹਦੇ ਸੰਬੰਧ 'ਚ ਜਿਹੜਾ ਅਸੀਂ ਨੋਟਿਸ ਭੇਜਿਆ ਸੀ, ਇਹ ਸਾਡੇ ਦਫ਼ਤਰ ਦੀ ਪੰਚਾਇਤ ਲੈ ਕੇ ਹਾਜ਼ਰ ਹੋਇਆ। ਠੀਕ ਹੈ ਜੀ। ਇਹ ਹਾਜ਼ਰ ਹੋ ਕੇ ਆ ਕੇ ਸਾਡੇ ਦਫ਼ਤਰ ਦੀ ਜਿਹੜੀ ਆ ਰਿਕਾਰਡਿੰਗ ਕਰਨੀ ਸ਼ੁਰੂ ਕਰਤੀ। ਤਾਂ ਅਸੀਂ ਇਹਨੂੰ ਕਿਹਾ ਵੀ ਜਿਹੜੀ ਗੱਲ ਹੈ ਤੂੰ ਆਪਣੇ ਬਿਆਨ ਦੇ, ਜੇ ਤੇਰਾ ਕੋਈ ਵੀ ਤੇਰੇ ਮੈਂਬਰ ਹੈ, ਇਕੱਲੇ ਇਕੱਲੇ ਮੈਂਬਰ ਦੇ ਆਪਣੇ ਦਸਤਖਤ ਦਿਓ, ਜਿਹੜਾ ਤੇਰਾ ਕੋਰਮ ਹੈ ਕੋਰਮ ਸਿੱਧ ਕਰਕੇ ਅਸੀਂ ਤੇਰਾ ਡੀਡੀਪੀਓ ਸਾਹਿਬ ਨੂੰ ਭੇਜਣਾ, ਫਿਰ ਤੇਰਾ ਪ੍ਰਬੰਧਕ ਕਰਨਾ, ਅਸੀਂ ਪ੍ਰਬੰਧਕ ਲਾਸਟ ਤੇ ਪ੍ਰਬੰਧਕ ਜਿਹੜਾ ਡੀਡੀਪੀਓ ਸਾਹਿਬ ਨੇ, ਸਾਨੂੰ ਸਿਰਫ ਤੁਸੀਂ ਬਿਆਨ ਦਿਓ ਆ ਕੇ ਸਾਰੇ ਮੈਂਬਰ ਤੇ ਸਰਪੰਚ। ਇਹਦੇ ਮੈਂਬਰ ਇਹਨੇ ਆ ਕੇ ਦਫ਼ਤਰ ਆ ਕੇ ਹੁੱਲੜਬਾਜ਼ੀ ਸ਼ੁਰੂ ਕਰਤੀ। ਹੁੱਲੜਬਾਜ਼ੀ ਕਰਕੇ ਦਫ਼ਤਰੋਂ ਕਾਗਜ਼ ਲੈ ਕੇ ਬਾਹਰ ਢਾਬੇ ਦੇ ਦੌੜ ਗਿਆ ਜੀ। ਉੱਥੋਂ ਜਾ ਕੇ ਸਾਡੇ ਦਫ਼ਤਰ ਦੇ ਜਿਹੜਾ ਸੇਵਾਦਾਰ ਹੈ ਉਹਨੂੰ ਫੜ ਲਿਆ ਜੀ। ਉਸ ਤੋਂ ਬਾਅਦ ਜਿਹੜੀ ਪੁਲਿਸ ਆ ਗਈ ਆ, ਪੁਲਿਸ ਨੇ ਫਿਰ ਜਿਹੜੀ ਉਹ ਜਿਹੜੇ ਹੋਟਲ ਦੇ ਕੇਬਲ ਦੇ ਢਾਬੇ ਦੇ ਜਿਹੜੇ ਸੀਸੀ ਕੈਮਰੇ ਆ, ਉਹਦੇ ਕੈਮਰੇ ਵਿੱਚੋਂ ਇਹਦੇ ਕੋਲ ਦੋ ਮੋਬਾਈਲ ਤੇ ਕਾਗਜ਼ ਜਿਹੜੇ ਉਹ ਸਾਰੀ ਫਿਰ ਸੀਸੀਟੀਵੀ ਵਿੱਚ ਜਿਹੜਾ ਪੂਰਾ ਜਿਹੜਾ ਮਾਮਲਾ ਜਿਹੜਾ ਦਰਜ ਆ।
ਢਾਬੇ ਦਾ।
ਇਸ ਘਟਨਾ ਕਦੋਂ ਵਾਪਰੀ, ਕਿੰਨੀ ਤਰੀਕ ਨੂੰ?
ਇਹ ਘਟਨਾ ਵਾਪਰੀ 4/3 ਨੂੰ, ਜਿੱਦਾਂ ਆਪਾਂ ਬੁਲਾਇਆ ਜੀ ਨੂੰ।
ਜੀ ਕੀਤੀ
ਨਹੀਂ ਜੀ, ਬਦਤਮੀਜ਼ੀ ਨਹੀਂ ਕੀਤੀ। ਉਹ ਸਾਡੇ ਜਿਹੜੇ ਦਫ਼ਤਰ ਜਿਹੜੀ ਆ, ਨਾ ਤੇ ਸਾਨੂੰ ਬਿਆਨ ਦੇ ਰਿਹਾ, ਨਾ ਸਾਨੂੰ ਇਹ ਕਿਹਾ ਤੂੰ ਸਾਨੂੰ ਆਪਣੇ ਬਿਆਨ ਦੇ, ਮੈਂਬਰਾਂ ਦੇ ਵੱਖਰੇ ਬਿਆਨ ਦੇ, ਬਿਆਨ ਨਹੀਂ ਦੇ ਰਿਹਾ, ਦਫ਼ਤਰ ਆ ਕੇ ਬਦਤਮੀਜ਼ੀ ਕਰੀ ਜਾ ਰਿਹਾ। ਇੱਥੇ ਲੇਡੀ ਸਟਾਫ ਬੈਠੇ, ਅਸੀਂ ਪਹਿਲਾਂ ਮੀਟਿੰਗ ਕਰਨ ਦੇ, ਅਸੀਂ ਕਿਹਾ ਵੀ ਤੂੰ ਆਪਣੇ ਬਿਆਨ ਦੇ, ਵੀ ਜੇ ਤੂੰ ਕੋਰਮ ਤੇਰਾ ਸਿੱਧ ਨਹੀਂ ਹੁੰਦਾ ਤੂੰ ਬਿਆਨ ਦੇ, ਤੇਰੇ ਸਿਰਫ ਬਿਆਨ ਲੈਣੇ ਆ, ਅਸੀਂ ਕੋਈ ਪ੍ਰਬੰਧਕ ਲਾਉਣਾ। ਪ੍ਰਬੰਧਕ ਜਿਹੜਾ ਜ਼ਿਲ੍ਹਾ ਵਿਕਾਸ ਤੇ ਗੁਰਦਾਸਪੁਰ ਦਾ ਹੋਣਾ, ਅਸੀਂ ਤਾਂ ਜੋ ਵੀ ਤੇਰਾ ਬਿਆਨ ਲਿਖ ਕੇ ਡੀਡੀਪੀਓ ਸਾਨੂੰ ਭੇਜ ਦੇਣੇ, ਤੁਹਾਡੇ ਇਕੱਲੇ ਆਹ ਇਹਦੇ ਮੈਂਬਰ ਸਰਪੰਚ ਦੇ ਹੱਕ 'ਚ, ਆਹ ਜਿਹੜੇ ਸਰਪੰਚ ਦੇ, ਉਹ ਦੋੜੀ ਫਾਈਲ ਬਣਾ ਕੇ ਅਸੀਂ ਜਿਹੜੀ ਡੀਡੀਪੀਓ ਸਾਹਿਬ ਨੇ ਫਿਰ ਨੋਟਿਸ ਭੇਜਣਾ ਹੁੰਦਾ ਤੇ ਫਿਰ ਪ੍ਰਬੰਧਕ ਲੱਗ ਸਕਦਾ, ਸਿੱਧਾ ਨਹੀਂ ਪ੍ਰਬੰਧਕ ਲੱਗ ਸਕਦਾ। ਆਪਾਂ 2-4 ਦਿਨ ਪਹਿਲਾਂ ਭੇਜ ਦਿੰਦੇ ਚਿੱਠੀ।
ਇਹਦੇ 24 ਘੰਟੇ ਬੰਦ?
ਨਹੀਂ, ਇਹਦੇ ਨਹੀਂ, ਆਪਾਂ ਜਿਹੜੀ ਚਿੱਠੀ ਭੇਜੀ ਆ, ਸਾਡਾ 25/2 ਦਾ ਨੰਬਰ ਲੱਗਾ ਜੀ। ਹਾਂਜੀ, ਤੇ ਸੇਵਾਦਾਰ ਲੈ ਕੇ ਜਾਂਦਾ ਚਿੱਠੀਆਂ ਸਾਡੇ ਦਫ਼ਤਰ ਦਾ। ਉਹ ਜਦੋਂ ਚਿੱਠੀਆਂ ਲੈ ਕੇ ਜਾਂਦਾ, ਕੋਈ ਮਿਲਦਾ, ਕੋਈ ਨਹੀਂ ਮਿਲਦਾ, ਕੋਈ ਬੰਦਾ ਮਤਲਬ ਚਲੋ ਲੇਬਰ ਕਲਾਸ ਦਾ ਵੀ ਹੁੰਦੇ ਆ ਮੈਂਬਰ, ਉਹਨਾਂ ਨੂੰ ਨਹੀਂ ਮਿਲਦਾ, ਉਹਨਾਂ ਦੇ ਘਰ ਜਾ ਕੇ ਤਰਮੀਮ ਕਰਾਉਣ ਦੇ ਮੌਕੇ 'ਤੇ ਘਰ ਨਹੀਂ ਹੁੰਦਾ। ਪਰ ਅਸੀਂ ਇਹਨੂੰ ਜਿਹੜੇ 4/3 ਨੂੰ ਸੱਦਿਆ।
ਉਹ ਕਹਿੰਦਾ ਮੈਂ ਜਦੋਂ ਇੱਕ ਦੋ ਵਾਰੀ ਪਹਿਲਾਂ ਵੀ ਗਿਆ ਵਾਂ ਤੇ ਬੀਡੀਓ ਸਾਹਿਬ ਮੇਰੇ ਨਾਲ ਸਹੀ ਬਿਹੇਵ ਨਹੀਂ ਕਰਦੇ, ਕਿ ਮੇਰੇ ਨਾਲ ਬਦਤਮੀਜ਼ੀ ਕਰਦੇ, ਇਹ ਕਿੰਨੀ ਸੱਚਾਈ ਹੈ?
ਇਹਦੇ ਬਾਰੇ ਵੇਖੋ ਜੀ, ਜਿਹੜਾ ਸਰਪੰਚ ਆ, ਮੈਂਬਰ ਆ, ਲੋਕਲ ਆ, ਇੱਦਾਂ ਹੋ ਨਹੀਂ ਸਕਦਾ ਤੇ ਨਾ ਹੀ ਇਹਦੇ ਬਾਰੇ ਇਹਨੇ ਕਿਹਾ ਆ। ਇਹ ਸਾਰਾ ਜਿਹੜਾ ਆਪਣੇ ਕੈਮਰੇ ਵਿੱਚ ਇਹਦਾ ਕੈਦ ਹੋਇਆ, ਜੋ ਇਹਦੇ ਬਦਤਮੀਜ਼ੀ ਕੀਤੀ ਪੁਲਿਸ ਨੇ ਵੇਖੀ, ਆਪਾਂ ਤੁਸੀਂ ਕੈਮਰਾ ਚੈੱਕ ਕਰ ਸਕਦੇ, ਇਹਦੇ ਬਾਰੇ ਆਪਾਂ ਜੋ ਕੈਮਰਾ ਚੈੱਕ ਹੋ ਸਕਦਾ ਜੀ।